ਨਮਸਕਾਰ ਤੁਸਕੋ ਮੈਂ ਕਿਰਨ ਵਸ਼ਿਸ਼ਟ ਅੱਜ ਵਿਚਾਰ ਕਰਾਂਗੇ ਸਨਾਤਨ ਧਰਮ ਤੇ ਸਨਾਤਨ ਧਰਮ ਦੇ ਵਿੱਚ अनेका ਹੀ ਪੂਜਾ ਅਰਚਨਾ ਕਰਨ ਦੇ ਸਲੀਕੇ ਤਰੀਕੇ ਹੈ ਪਰ ਉਸ ਦੇ ਵਿੱਚ ਕੁਝ ਲੋਕ ਦੇਵੀ ਦੇਵਤਿਆਂ ਦਾ ਰੂਪ ਲੈ ਕੇ ਜਦੋਂ ਐਸੇ ਐਕਸ਼ਨ ਕਰਦ ਨੇ ਐਸੀਆਂ ਤਸਵੀਰਾਂ ਸਾਹਮਣੇ ਪੇਸ਼ ਕਰਦ ਨੇ ਜਿਹਨੂੰ ਦੇਖ ਕੇ ਸਨਾਤਨ ਦਾ ਸਿਰ ਝੁਕਦਾ ਉਸ ਉੱਪਰ ਅੱਜ ਤੋਂ ਕਈ ਸਾਲ ਪਹਿਲਾਂ ਪਟਿਆਲਾ ਦੇ ਵਿੱਚ ਜਗਤ ਗورو ਪੰਚਾਨੰਦ ਗੇ ਜੀ ਨੇ ਇੱਕ ਕਟਾਕਸ ਕਰਦੇ ਹੋਏ ਮੋਰ ਲਾਈ ਸੀਗੀ ਕਿ ਇਹ ਅਜ ਜਾਣ ਨਹੀਂ ਹੋਣੀ ਚਾਹੀਦੀਆਂ ਹੈਗੀਆਂ ਕੁਝ ਰੋਕਤਾਂ ਵੀ ਹੋਈ ਪਰੰਤੂ ਹਲੇ ਵੀ ਕੁਝ ਵੀਡੀਓਜ਼ ਸਾਹਮਣੇ ਆਉਂਦੀਆਂ ਜਿਦੇ ਵਿੱਚ ਭਗਵਾਨ ਪੋਲੇਨਾਤ ਪਰਵਤੀ ਦਨ ਨ੍ਰਿਤ ਕਰਦੇ ਹੋਏ ਦਿਖਾਈ ਦਿੰਦੇ ਆ ਮੇਲਿਆਂ ਦੇ ਵਿੱਚ ਰਾਧੇ ਕ੍ਰਿਸ਼ਨ ਡਾਂਸ ਕਰਦੇ ਹੋਏ ਦਿਖਾਈ ਦਿੰਦੇ ਨੇ ਵਿਆਹ ਸ਼ਾਦੀ ਦੇ ਵਿੱਚ ਰਾਧੇ ਕ੍ਰਿਸ਼ਨ ਡਾਂਸ ਕਰਦੇ ਹੋਏ ਦਿਖਾਈ ਦਿੰਦੇ ਆ ਉਹਨਾਂ ਵੀਡੀਓ ਨੂੰ ਦੇਖ ਕੇ ਸਨਾਤਨ ਤਰੰਨ ਦੇ ਦਿਲ ਵਿੱਚ ਕਿਤਨੇ ਕਿਤੇ ਚੀਜ਼ ਉੱਠਦੀ ਹੈ ਕੀ ਸਾਡੇ ਤਰ੍ਹਾਂ ਦਾ ਮਖੌਲ ਕਿਉਂ ਡਰ ਰਿਹਾ ਲੋਕਾਂ ਨੂੰ ਮੌਕਾ ਮਿਲ ਜਾਂਦਾ ਕਿਉਂਕਿ ਸੋਸ਼ਲ ਮੀਡੀਆ ਦੇ ਜਮਾਨੇ ਲਈ ਚੈੱਕ ਕਮੈਂਟ ਕਰਨ ਦਾ ਕਿ ਆ ਚੀਜ਼ਾਂ ਕੀ ਹੋ ਰਹੀਆਂ ਖਿਲਵਾੜ ਹੋ ਰਿਹਾ ਉਸ ਉੱਪਰ ਗੱਲਬਾਤ ਕਰਾਂਗੇ ਅੱਜ ਜਗਤਗੁਰੂ ਮਾ ਭਵਨੇਸ਼ਵਰੀ ਦੇਵ ਜੀ ਦੇ ਨਾਲ ਕਿ ਉਸ ਦਾ ਜਿਹੜਾ ਸਿਲਾ ਸੀਗਾ ਜੋ ਇੱਕ ਕੈਦ ਦੇ ਕਾਨੂੰਨ ਦੇ ਨਿਯਮ ਬਣਾਏ ਗਏ ਸੀ ਉਹਨਾਂ ਉੱਪਰ ਕਿੱਥੇ ਖੜਾ ਹੈ ਸਨਤਨ ਧਰਮ ਸੋ ਗੱਲਬਾਤ ਕਰਦੇ ਇਸ ਉੱਪਰ ਜਗਤਗੁਰੂ ਭਵਨੇਸ਼ਰੀ ਨੰਦਗਰੀ ਜੀ ਦੇ ਨਾਲ ਰੱਖਣਾ ਹੈ ਅ ਜਗਤ ਗੁਰੂ ਦੀ ਉਪਾਦੀ ਇੱਕ ਬਹੁਤ ਵੱਡੀ ਉਪਾਦੀ ਹੁੰਦੀ ਹੈ ਕਿਉਂਕਿ ਪੂਰੇ ਜਗਤ ਜਿੰਨਾ ਵੀ ਸਨਾਤ ਨਹੀਂ ਆਇਆ ਹੈ ਤੁਹਾਡੀ ਗੱਲ ਦੇ ਕੇ ਸ਼ਬਦ ਦੇ ਉੱਪਰ ਉਹਦਾ ਪੈਰਾ ਹੁੰਦਾ ਹੈ ਤੁਹਾਡੇ ਤੋਂ ਪਹਿਲਾਂ ਪੰਚਨੰਦ ਗਰੀ ਜੀ ਨੇ ਜਿਹੜੇ ਝਾਂਕੀਆਂ ਨੂੰ ਮਖੋਲ ਬਣਾਉਂਦੇ ਸੀ ਕਿ ਸਨਾਤਨ ਤੰਤਰਮ ਦਾ ਮਖੋਲ ਬਣਾਉਂਦੇ ਸੀ ਉਹਦੇ ਉੱਪਰ ਸਖਤ ਕਦਮ ਚੱਕੇ ਸੀ ਹਾਲਾਂਕਿ ਪਟਿਆਲਾ ਦੇ ਸਾਊਂਡਿੰਗ ਦੇ ਵਿੱਚ ਚੰਕੀਆਂ ਬੰਦ ਹੋਈਆਂ ਸੀ ਇਹਾ ਪੂਰੇ ਭਾਰਤ ਭਰ ਚ ਚੱਕੀਆਂ ਚੱਲਦੀਆਂ ਰਹੀਆਂ ਨੇ ਪਰ ਹੁਣ ਉਹ ਉਹ ਪਟਿਆਲੇ ਦੇ ਵਿੱਚ ਵੀ ਸ਼ੁਰੂ ਹੋ ਗਿਆ ਸਾਰਾ ਕੁਝ ਉਸ ਉੱਪਰ ਕਿਸ ਤਰ੍ਹਾਂ ਦਾ ਵਿਚਾਰ ਤਾਰਾ ਹੈਗੀ ਆ ਮੇਰੇ ਕੋਲੇ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਕਿ ਮਹਾਰਾਜ ਜੀ ਦੀ ਕਿਰਪਾ ਦਾ ਸਦਕਾ ਮੇਰੇ ਕੋਲੇ ਵੀ ਉਹਨਾਂ ਵਾਲੀ ਹੀ ਪਦਵੀ ਤੇ ਗੱਦੀ ਹੈ ਜੀ ਔਰ ਮੈਨੂੰ ਉਹਨਾਂ ਦੀ ਕਿਰਪਾ ਦੇ ਨਾਲ ਹੀ ਇਹ ਆਸ਼ੀਰਵਾਦ ਰੂਪ ਦੇ ਵਿੱਚ ਪ੍ਰਾਪਤ ਹੋਈ ਹੈ। ਜੀ। ਉਹਨਾਂ ਦਾ ਆਸ਼ੀਰਵਾਦ ਹੈ। ਜੋ ਉਹਨਾਂ ਨੇ ਸਨਾਤਨ ਦੇ ਲਈ ਕੰਮ ਕੀਤੇ ਹੈ ਜਾਂ ਜੋ ਪਰਿਪੰਧ ਉਹਨਾਂ ਨੇ ਸਨਾਤਨ ਤੇ ਲਗਾਏ ਹੈ। ਜਿਵੇਂ ਕਿ ਝਾਕੀਆਂ ਦੇ ਮੁੱਦੇ ਨੂੰ ਲੈ ਕੇ ਆਪਾਂ ਲੈ ਲਈਏ ਜਿਸ ਅੱਗੇ 52 ਆਦਿ ਸ਼ੀਰਾਂ ਤੇ ਹਰ ਆ ਰਿਹਾ ਹੈ। ਉਸ ਦੇ ਉਪਲਖਸ਼ ਦੇ ਵਿੱਚ ਜੇ ਅਸੀਂ ਗੱਲ ਕਰੀਏ ਤਾਂ ਮੇਰੇ ਕੋਲੇ ਹਜੇ ਤੱਕ ਚਾਕੀਆਂ ਵਾਲਾ ਕੋਈ ਵੀ ਪਹੁੰਚਿਆ ਨਹੀਂ ਜਿਨੇ ਮੈਨੂੰ ਪੁੱਛਿਆ ਜਰੂਰ ਗਿਆ ਕਿ ਮੇਰੇ ਕੋਲ ਚਾਕੀਆਂ ਵਾਲੇ ਆਏ ਹੋਏ ਐ ਜਦੋਂ ਮਨੋਜ ਰਾਜਨ ਦਾ ਫੋਨ ਆਇਆ ਕਿਹਰ ਜੀ ਨੇ ਆਕੇ ਮੈਨੂੰ ਦੱਸਿਆ ਸਾਡੇ ਅਖਲਵਾਰਤਿਆ ਹਿੰਦੂ ਸੁਰੱਖਿਆ ਸੰਮਤੀ ਦੇ ਪ੍ਰਮੁੱਖ ਹੈ ਪਰ ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਅਸੀਂ ਜਿਹੜਾ ਇਹਦੇ ਵਾਸਤੇ ਆਪਣੀ ਮੀਟਿੰਗ ਬਾਬਨਦਵਾਦ ਜੀ ਤੋਂ ਬਾਅਦ ਜਿਹੜੀ ਆ ਰੱਖਾਂਗੇ ਤੇ ਉਹਦੇ ਚ ਜਿਵੇਂ ਵੀ ਸਾਡਾ ਸੰਤ ਸਮਾਜ ਦਾ ਸ਼੍ਰੀ ਹਿੰਦੂ ਦਸਤ ਤੇ ਅਗਲ ਭਾਰਤੀਆ ਹਿੰਦੂ ਸੁਰੱਖਿਆ ਸੰਮਤੀ ਦਾ ਜਿਵੇਂ ਜਿਵੇਂ ਵੀ ਫੈਸਲਾ ਹੋਵੇਗਾ ਉਸੇ ਤਰ੍ਹਾਂ ਅਸੀਂ ਜਗਤ ਗੁਰੂ ਦਾ ਦੇਸ਼ ਹੋਵੇਗਾ ਉਸੇ ਤਰ੍ਹਾਂ ਅਸੀਂ ਆਪਣਾ ਅਗਲੀ ਜਿਹੜੀ ਆ ਕਾਰਵਾਈ ਕਰਾਂਗੇ ਲੇਕਿਨ ਮੈਂ ਫਿਰ ਵੀ ਅੱਜ ਸਾਰੇ ਭਾਰਤ ਦੇ ਵਸੀਆਂ ਨੂੰ ਇਹ ਪੰਚਾਨੰਦ ਗਿਰੀ ਜੀ ਮਹਾਰਾਜ ਦਾ ਸੁਨੇਹਾ ਦੇਣਾ ਚਾਹੁੰਦੀ ਆ ਯਾਦ ਕਰਵਾਉਣਾ ਚਾਹੁੰਦੀ ਆ ਉਹਨਾਂ ਦੀ ਕਿ ਉਹਨਾਂ ਨੇ ਸਤਨਤ ਨੂੰ ਬਚਾਉਣ ਦੇ ਲਈ ਆਪਣਾ ਜੀ ਤੋੜ ਲਾ ਦਿੱਤਾ ਤੇ ਜੇ ਅੱਜ ਆਪਾਂ ਉਹਦੀ ਰੱਖਿਆ ਨਾ ਕਰ ਸਕੇ ਤਾਂ ਲਾਹਨਤ ਹੈ ਸਾਡੇ ਸਾਰਿਆਂ ਤੇ ਬਿਲਕੁਲ ਮੈਂ ਇਸੇ ਗੱਲ ਨੂੰ ਅੱਗੇ ਕੰਟੀਨਿਊ ਕਰਦਾ ਉਹਨਾਂ ਨੇ ਇੱਕ ਜਾਗਰੂਨ ਸੁਧਾਰ ਮੰਚ ਬਣਾਇਆ ਸੀਗਾ ਜੀ ਜਿਹਦੇ ਵਿੱਚ ਇਹ ਤਾਂ ਕੀਤਾ ਗਿਆ ਸੀਗਾ ਕਿ ਜੇਕਰ ਕੋਈ ਨਿਰਦੇਤ ਕਰਦਾ ਹੈ ਪਾਇਆ ਜਾਂਦਾ ਹੈ ਤਾਂ ਉਹਦੇ ਤੇ ਕਾਰਵਾਈ ਹੋਏਗੀ ਉਹਨੂੰ ਸਮਝਾਇਆ ਜਾਏਗਾ ਲੇਕਿਨ ਉਹ ਚੀਜ਼ਾਂ ਅੱਜ ਵੀ ਜਾਰੀ ਹੈਗੀਆਂ ਆ ਮੇਰੇ ਕੋਲ ਇੱਕ ਵੀਡੀਓ ਹੈਗੀ ਹੈ ਇਹ ਸਮਾਣਾ ਸ਼ਹਿਰ ਦੀ ਵੀਡੀਓ ਹੈ ਪਰਸੋਂ ਦੀ ਵੀਡੀਓ ਇਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਭਗਵਾਨ ਪੋਲਨਾਤੇ ਪਾਰਵਤੀ ਇਸ ਤਰ੍ਹਾਂ ਨ੍ਰਿਤ ਕਰ ਰਹੇ ਨੇ ਜਿਸ ਤਰ੍ਹਾਂ ਕੋਈ ਕਪਲ ਨ੍ਰਿਤ ਕਰ ਰਿਹਾ ਹੁੰਦਾ ਹੈ ਬਿਲਕੁਲ ਸੋ ਇਹਨਾਂ ਚੀਜ਼ਾਂ ਨੂੰ ਹਲੇ ਤੱਕ ਬਿਲਕੁਲ ਨਿੰਦਨੀ ਹੈ ਜੀ ਇਹਨਾਂ ਤੇ ਸਾਡਾ ਜਿਹੜਾ ਸਖਤ ਤਕਸ਼ਣ ਹੋਏਗਾ ਮੈਂ ਪਹਿਲਾਂ ਵੀ ਅ ਅੱਜ ਤੋਂ ਜਦੋਂ ਕ੍ਰਿਸ਼ਨ ਅਸ਼ਟਮੀ ਤੋਂ ਪਹਿਲਾਂ ਮੈਂ ਗਗਰੇਟ ਸ਼ਿਵ ਸ਼ਕਤੀ ਇੱਛਾ ਵੇਰਣ ਪੂਰਨ ਹਨੂਮਾਨ ਮੰਦਿਰ ਹੈ ਆਪਣਾ ਉੱਥੇ ਉੱਥੇ ਵੀ ਆਪਣਾ ਸਥਾਨ ਹੈ 24 ਘੰਟੇ ਉੱਥੇ ਲੰਗਰ ਚੱਲਦਾ ਹੈ ਲੋਕਾਂ ਦੇ ਰਹਿਣ ਲਈ ਵਿਵਸਥਾ ਉੱਥੇ ਬਣਾਈ ਗਈ ਹੈ ਪੂਰਾ ਤੁਸੀਂ ਉਹ ਪ੍ਰੋਜੈਕਟ ਦੇਖਿਆ ਹੋਵੇ ਮਹਾਰਾਜ ਜੀ ਵੱਲੋਂ ਹੀ ਉਹ ਵੀ ਸ਼ੁਰੂ ਕੀਤਾ ਗਿਆ ਮੈਂ ਉੱਥੇ ਵੀ ਵਾਈਟ ਦਿੱਤੀ ਸੀ ਤੇ ਉਹਦੇ ਵਿੱਚ ਮੈਂ ਕਿਹਾ ਸੀ ਕਿ ਜੋ ਵੀ ਉਹਨਾਂ ਨੇ ਆਦੇਸ਼ ਜਾਰੀ ਕਰੇ ਹੈ ਚਾਕੀਆਂ ਵਾਸਤੇ ਉਹ ਉਸੇ ਤਰ੍ਹਾਂ ਜਾਰੀ ਰਹਿਣਗੇ ਜਿੰਨੀ ਦੇਰ ਤੱਕ ਸਾਡੀ ਅਗਲੀ ਮੀਟਿੰਗ ਦੇ ਵਿੱਚ ਇਸ ਦਾ ਕੋਈ ਫੈਸਲਾ ਨਹੀਂ ਲਿਆ ਜਾਂਦਾ ਲੇਕਿਨ ਜਿਹੜਾ 5 ਸਾਲ ਤੋਂ 10 ਸਾਲ ਦਾ ਬੱਚਾ ਉਹਨਾਂ ਨੇ ਕਿਹਾ ਉਹਦਾ ਮਤਲਬ ਵੀ ਇਹ ਨਹੀਂ ਕਿ ਤੁਸੀਂ ਉਹਨਾਂ ਬੱਚਿਆਂ ਨੂੰ ਪਬਲਿਕ ਦੇ ਵਿੱਚ ਨਚਾਣਾ ਸ਼ੁਰੂ ਕਰਦੋ ਉਹਦਾ ਮਤਲਬ ਸਿਰਫ ਇਹ ਹੈ ਕਿ ਤੁਸੀਂ ਉਹਨਾਂ ਦਾ ਸਰੂਪ ਬਣਾ ਕੇ ਉਹਨਾਂ ਨੂੰ ਨਿਹਾਰੋ ਤੇ ਖੁਦ ਆਪ ਜਿਹੜਾ ਉਸ ਦੇ ਉੱਪਰ ਤੁਸੀਂ ਬਾਭ ਵਿਭੋਰ ਹੋ ਕੇ ਨੱਚੋ। ਯਾਨੀ ਕਿ ਭਗਤ ਸਾਰਾ ਵਾਰ ਹੋ ਕੇ ਸਨਾਤਨ ਦੇ ਵਿੱਚ ਨ੍ਰਿਤੇ ਕਰ ਸਕਦੇ ਨੇ ਪਰ ਜਿਹੜਾ ਸਰੂਪ ਲਿੱਤਾ ਹੋਇਆ ਉਹ ਨ੍ਰਿਤ ਨਹੀਂ ਕਰੇਗਾ। ਉਹ ਨ੍ਰਿਤ ਨਹੀਂ ਕਰੇਗਾ। ਇਹ ਸਖਤ ਆਦੇਸ਼ ਹੈ। ਇਹਦੇ ਵਾਸਤੇ ਜਿਹੜਾ ਜਿਹੜੀ ਜਾਗਰਣ ਸੁਧਾਰ ਮੰਡਲ ਹਿੰਦੂ ਤਖਤ ਵੱਲੋਂ ਬਣਾਇਆ ਗਿਆ ਸੀ ਗੁਰੂ ਜੀ ਵੱਲੋਂ ਉਹ ਟੀਮ ਕੰਮ ਕਰ ਰਹੀ ਆ ਲੇਕਿਨ ਉਹਨਾਂ ਨੂੰ ਸਿਰਫ પ્રતિਬੰਧ ਹੁਣ ਕਿਸ ਗੱਲ ਦਾ ਲੱਗਿਆ ਕਿ ਅਸੀਂ ਬਾਵਨ ਦਵਾਸ਼ੀ ਕੱਢ ਲਈਏ ਸਾਡਾ ਤਿਉਹਾਰ ਜਿਹੜਾ ਉਹ ਖਰਾਬ ਨਾ ਹੋਵੇ ਪਰ ਫਿਰ ਵੀ ਉਸ ਤੋਂ ਬਗੈਰ ਵੀ ਜਿਹੜੇ ਚਾਕੀਆਂ ਵਾਲੇ ਕੇਹਰ ਜੀ ਕੋਲੇ ਵੀ ਆਏ ਆ ਕੇਹਰ ਨੇ ਇਹੀ ਗੱਲ ਕਹੀ ਆ ਉਹਨਾਂ ਨੇ ਕਿ ਅਸੀਂ ਜਿਹੜਾ ਇਹਦਾ ਫੈਸਲਾ ਬਾਵਨਦਵਾਦੀਸ਼ੀ ਤੋਂ ਬਾਅਦ ਕਰਾਂਗੇ ਲੇਕਿਨ ਜੋ ਆਦੇਸ਼ ਗੁਰੂ ਜੀ ਵੱਲੋਂ ਜਾਰੀ ਕੀਤੇ ਗਏ ਆ ਕਿ 5 ਸਾਲ ਤੋਂ ਲੈ ਕੇ 10 ਸਾਲ ਤੱਕ ਦਾ ਬੱਚਾ ਤੁਸੀਂ ਚਾਕੀ ਦੇ ਰੂਪ ਵਿੱਚ ਕੋਈ ਵੀ ਸਰੂਪ ਬਣਾ ਸਕਦੇ ਹੋ ਲੇਕਿਨ ਉਸ ਨੂੰ ਨਚਾ ਕੇ ਪੀਖਣਾ ਮੰਗਵਾਓ ਤੁਸੀਂ ਗੱਲ ਕਰ ਰਹੇ ਹੋ ਕਿ 5 ਸਾਲ ਤੋਂ 10 ਸਾਲ ਤੱਕ ਦੀ ਜੇ ਆਪਾਂ ਬਾਵਨਦਵਾਦੀਸ਼ੀ ਤੱਕ ਦੀ ਰੋਕਤ ਬਣਾ ਲਿਆ ਚਦੋਂ ਮੇਲਾ ਕੋਈ ਹੁੰਦਾ ਹੈ ਖਾਸ ਕਰਕੇ ਜਦੋਂ ਧਾਰਮਿਕ ਕੋਈ ਮੇਲਾ ਹੁੰਦਾ ਉਸ ਵੇਲੇ ਚਾਂਕੀਆਂ ਨਾਲ ਹੀ ਉਹਦੀ ਜਿਹੜੀ ਸ਼ੋਭਾ ਯਾਤਰਾ ਜਿਹੜੀ ਆ ਹੋਰ ਜ਼ਿਆਦਾ ਸ਼ੋਭਣੀ ਹੋ ਜਾਂਦੀ ਹੈ ਬੇਟਾ ਆਪਾਂ ਚਾਕੀਆਂ ਨੂੰ ਤਾਂ ਦੇਖੋ ਮਨਾ ਹੀ ਨਹੀਂ ਕਰ ਰਹੇ ਆਪਾਂ ਕਹਿ ਰਹੇ ਆ ਕਿ 5 ਤੋਂ 10 ਸਾਲ ਤੱਕ ਦੇ ਬੱਚੇ ਬਣਾਓ ਜੀ ਲੇਕਿਨ ਉਹਨਾਂ ਤੋਂ ਜਿਹੜਾ ਹੈ ਭਗਵਾਨ ਦੇ ਸਰੂਪ ਤੋਂ ਨੂੰ ਜਿਹੜਾ ਹੈਗਾ ਉਹ ਪਬਲਿਕ ਦੇ ਵਿੱਚ ਜਿਹੜਾ ਡਾਂਸ ਨਾ ਕਰਵਾਓ ਨ੍ਰਿਤ ਨਾ ਕਰਵਾਓ ਡਾਂਸ ਨਾ ਕਰਵਾਓ ਜਿਦਾ ਦੀਆਂ ਇਹ ਵੀਡੀਓ ਪਾ ਰਹੇ ਹੈਗੇ ਆ ਕਿ ਸਾਡੇ ਸਨਾਤਨ ਦਾ ਇਹਦੇ ਨਾਲ ਸਨਮਾਨ ਹੋ ਰਿਹਾ ਹੈ ਅਸੀਂ ਆਪ ਹੀ ਸਨਾਤਨ ਨੂੰ ਗਿਰਨ ਤੇ ਲੱਗੇ ਹੋਏ ਆ ਤਾਂ ਸਾਨੂੰ ਬਚਾਏਗਾ ਕੌਣ ਬਚਾਉਣਾ ਆਪਾਂ ਸਾਰਿਆਂ ਨੇ ਆਪ ਹੈ ਆਪਣੇ ਆਪ ਨੂੰ ਨੇ ਤਾਂ ਫਿਰ ਬੰਗਾਲ ਵਾਲਾ ਹਾਲ ਸਾਡਾ ਵੀ ਹੋਣਾ। ਤੁਸੀਂ ਬੰਗਾਲ ਵਾਲੀ ਗੱਲ ਬੜੀ ਵਧੀਆ ਕੀਤੀ ਹੈਗੀ ਐ। ਇਸ ਤਰ੍ਹਾਂ ਦੇ ਵੀ ਕਮੈਂਟ ਸਾਡੇ ਕੋਲ ਆਉਂਦੇ ਹੈ ਜਿਹੇ ਵੀ ਸਾਡੇ ਕੋਲੇ ਲੋਕਾਂ ਦੀ ਜਿਹੜੇ ਹੈਗੇ ਨੇ ਫੀਡਬੈਕਸ ਆ ਰਹੀਆਂ ਨੇ ਉਹ ਕਹਿੰਦੇ ਕਿ ਪਟਿਆਲੇ ਵਾਸਤੇ ਕਾਨੂੰਨ ਹੋਰ ਹੈ, ਪੂਰੇ ਭਾਰਤ 'ਚ ਕਾਨੂੰਨ ਹੋਰ ਹੈ। ਪੂਰੇ ਭਾਰਤ 'ਚ ਵੀ ਤਾਂ ਚੰਕੀਆਂ ਕੱਡੀਆਂ ਜਾਂਦੇ ਨੇ ਪੂਰੇ ਭਾਰਤ 'ਚ ਵੀ ਨ੍ਰਿਤ ਇਹ ਹੁੰਦਾ ਹੈ। ਅਸੀਂ ਪੂਰੇ ਭਾਰਤ ਵਾਸਤੇ ਪ੍ਰਬੰਧ ਉਹਨਾਂ ਦੀ ਵੀਡੀਓ ਸੁਣੋ। ਉਹਨਾਂ ਦੀਆਂ ਜਿੰਨੀਆਂ ਵੀਡੀਓ ਪਿਛਲੇ ਦਿਨਾਂ 'ਚ ਮੈਂ ਨਹੀਂ ਚਲਾਈਆਂ ਉਹ ਪਬਲਿਕ ਨੇ ਚਲਾਈਆਂ ਉਹ ਵੀਡੀਆ ਇਸ ਕਰਕੇ ਪਬਲਿਕ ਅਵੇਅਰ ਹੈ। ਲੋਕ ਆਪ ਹੀ ਉਹਨਾਂ ਨੂੰ ਅੱਜਕੱਲ ਪਹਿਲਣਾ ਸ਼ੁਰੂ ਹੋ ਗਏ ਤੇ ਮੇਰਾ ਹੈਗਾ ਇਹ ਵਿਚਾਰ ਮੈਂ ਅੱਜ ਹੀ ਬੱਚਿਆਂ ਨਾਲ ਇਹ ਵੀ ਗੱਲ ਕਰ ਰਹੀ ਸੀ ਕਿ ਅਸੀਂ ਇੱਕ ਮਤਲਬ ਕਿ ਪੂਰੇ ਪੰਜਾਬ ਦਾ ਨਹੀਂ ਪੂਰੇ ਭਾਰਤ ਦਾ ਟੂਰ ਲਾ ਦਿੰਨੇ ਆ ਤੇ ਅਸੀਂ ਹਰ ਮੰਦਰ ਦੇ ਵਿੱਚ ਜਾ ਕੇ ਜਿੱਥੇ ਵੀ ਕਿਤੇ ਜਾਗਰਣ ਹੋ ਰਹੇ ਨੇ ਜਾਗਰਣ ਸੁਧਾਰ ਮੰਡਲ ਬਣਿਆ ਹੋਇਆ ਸਾਡਾ ਉਹਨਾਂ ਬੱਚਿਆਂ ਨੂੰ ਨਾਲ ਲੈ ਕੇ ਤੇ ਆਪਾਂ ਇਹਨੂੰ ਜਨ ਜਨ ਜਿਵੇਂ ਆਪਾਂ ਕਹਿੰਨੇ ਆ ਜਾਗਰਣ ਕਰਨ ਵਾਲਾ ਕੰਮ ਕਰ ਦਿੰਨੇ ਆ ਕਿਉਂਕਿ ਦੇਖੋ ਵਰਕ ਤਾਂ ਕਰਨਾ ਹੀ ਆ ਤੇ ਮੈਨੂੰ ਜੇ ਅਗਰ ਉਹਨਾਂ ਨੇ ਆਪਣੇ ਮਤਲਬ ਕੰਮ ਤੇ ਲਗਾਇਆ ਤੇ ਉਹਨਾਂ ਨੇ ਜਿਹੜੀ ਸੇਵਾ ਲੈਣੀ ਹੈ ਉਹ ਮੇਰੇ ਤੋਂ ਲੈਣਗੇ ਤੇ ਮੈਨੂੰ ਤਾਂ ਬਾਪੂ ਨੇ ਚਲਾਉਣਾ ਮੈਂ ਚੱਲਣਾ ਜਗਤ ਗੁਰੂ ਜੀ ਤੁਹਾਡੇ ਤੋਂ ਸ਼ਬਦਾਂ ਦਾ ਇਤਿਿਕ ਸ਼ਬਦ ਦਾ ਬੜਾ ਪ੍ਰਭਾਵ ਹੁੰਦਾ ਪਰੰਤੂ ਜਿਵੇਂ ਤੁਹਾਨੂੰ ਮੈਂ ਇਹ ਵੀਡੀਓ ਦਿਖਾਈਏ ਸਮਾਂ ਨੇ ਦੀ 3 ਦਿਨ ਇਹਨੂੰ ਹੋ ਗਏ ਇਸ ਤੋਂ 2 ਹਫ਼ਤੇ ਪਹਿਲਾਂ ਮੈਂ ਹਿੰਦੂ ਸਿੱਖਿਆ ਸਮਿਤੀ ਦੇ ਜਿਹੜੇ ਪ੍ਰਧਾਨ ਹੈਗੇ ਨੇ ਰਜੇਸ਼ ਕੇਰ ਜੀ ਉਹਨਾਂ ਦੇ ਇੰਟਰਵਿਊ ਕੀਤੀ ਸੀ ਉਹਨਾਂ ਦੀ ਇੱਕ ਵੀਡੀਓ ਦਿਖਾਈ ਸੀ ਜਿਹੜੀ ਕਿ ਪਟਿਆਲਾ ਦੇ ਵਿੱਚ ਮੇਲੇ ਦੇ ਅੰਦਰ ਰਾਧੇ ਕ੍ਰਿਸ਼ਨ ਡਾਂਸ ਕਰ ਰਹੇ ਨੇ ਵੀਡੀਓਜ਼ ਦੇਖ ਲੈਂਦੇ ਆਪਾਂ ਤੁਸੀਂ ਵੀ ਦੇਖ ਲੇ ਲੇਕਿਨ ਉਹਦਾ ਮੋਰਲ ਸਾਹਮਣੇ ਨਹੀਂ ਆਇਆ ਨਤੀਜਾ ਸਾਹਮਣੇ ਨਹੀਂ ਆਇਆ ਹੈਗਾ ਆਪਾਂ ਹਣ ਜਦੋਂ 52ਵਾਦਸ਼ੀ ਤੋਂ ਬਾਅਦ ਬੇਟਾ ਇਹ ਮੀਟਿੰਗ ਇੱਕ ਰੱਖਾਂਗੇ ਨਾ ਚਾਕੀਆਂ ਵਾਲਿਆਂ ਦੇ ਨਾਲ ਤਾਂ ਇਹਦਾ ਜਿਹੜਾ ਰਿਜ਼ਲਟ ਵੀ ਸਾਹਮਣੇ ਆਏਗਾ ਕਿਉਂਕਿ ਤੁਸੀਂ ਦੇਖੋਗੇ ਜੇ ਅਸੀਂ ਜਗਤਗੁਰੂ ਪੰਚਨੰਦ ਜੀ ਦੀ ਗੱਲ ਕਰਦੇ ਆਂ ਉਹਨਾਂ ਨੇ ਕਿਹਾ ਸੀ ਤਾਂ ਆਰਿਆ ਸਮਾਜ ਦੇ ਵਿੱਚ ਵੀ ਚੰਕੀ ਫੜਕੀ ਵੀ ਦਿਖਾਈ ਸੀਗੀ ਬਿਲਕੁਲ ਇਹ ਹੁਣ ਵੀ ਕੀਤਾ ਜਾਏਗਾ ਜੀ ਇਹ ਹੁਣ ਵੀ ਕੀਤਾ ਜਾਏਗਾ ਬੇਟਾ ਔਰ ਉਹਨੂੰ ਨਾਲ ਤੇ ਪਰਚਾ ਵੀ ਦਰਜ ਕਰਵਾਇਆ ਜਾਏਗਾ ਮੈਂ ਪਹਿਲਾਂ ਵੀ ਉੱਥੇ ਉਸ ਵੀਡੀਓ ਦੇ ਵਿੱਚ ਮੈਂ ਕਹੀ ਹੈ ਇਹ ਗੱਲ ਕਿ ਅਗਰ ਤੁਸੀਂ ਨਹੀਂ ਸੁਧਰੋਗੇ ਤਾਂ ਸੁਧਾਰਨ ਵਾਸਤੇ ਸਾਨੂੰ ਤਰੀਕਾ ਆਉਂਦਾ ਵਾ ਫਿਰ ਅਸੀਂ ਆਪਣੇ ਢੰਗ ਨਾਲ ਸੁਧਾਰਾਂ ਕਿਤੇ ਇਹ ਤਾਂ ਨਹੀਂ ਥੋੜੀ ਇਹਨਾਂ ਗੱਲਾਂ ਦਾ ਖੋਫ ਇਹਨਾਂ ਹੋ ਜਾਏਗਾ ਲੋਕੀ ਬੱਚਿਆਂ ਨੂੰ ਵੀ ਚੰਕੀ ਲੈ ਨਹੀਂ ਐਸਾ ਕੁਝ ਨਹੀਂ ਹੈ ਐਸਾ ਕੁਝ ਨਹੀਂ ਹੈ ਬੱਚਿਆਂ ਵਾਸਤੇ ਕੋਈ ਅਸੀਂ ਮਤਲਬ ਕਿ ਕੋਈ ਪਰਬੰਧ ਅੰਦਰ ਲਗਾਈ ਨਹੀਂ ਰਹਿਗੇ ਅਗਰ ਉਹਨਾਂ ਨੂੰ ਕੋਈ ਇਸ ਤਰ੍ਹਾਂ ਦੀ ਮਤਲਬ ਕਿ ਖੋਫ ਪੈਦਾ ਉਹਨਾਂ 'ਚ ਕੀਤਾ ਜਾਂਦਾ ਵਾ ਤਾਂ ਉਹ ਸਾਨੂੰ ਆ ਕੇ ਦੱਸ ਸਕਦੇ ਆ ਅਸੀਂ ਉਹਨਾਂ ਨੂੰ ਆਪ ਜਾ ਕੇ ਤਿਆਰ ਕਰਕੇ ਲੋਕੀ ਸਾਡੇ ਕੋਲ ਇਹ ਗੱਲ ਉਹਨਾਂ ਨੂੰ ਤਿਆਰ ਕਰਕੇ ਅਸੀਂ ਆਪ ਉਹਨਾਂ ਨੂੰ ਉਹਨਾਂ ਦੀ ਸਥਾਨ ਤੱਕ ਪਹੁੰਚ ਜਾਣ ਦਾ ਕੰਮ ਵੀ ਕਰਦੇ ਆਂ ਦੇਖੋ ਜਗਤਗੁਰੂ ਜੀ ਸਾ ਕੀ ਚੰਕਿਆ ਰੋਕਿਓ ਰੁਹੀ ਨਾ ਸੀ ਬੱਚੇ ਨੇ ਕਿਰਮ ਮੜਾਈਏ ਕੋਈ ਗੱਲ ਹੋ ਜੇਗੀ ਏਦਾਂ ਹੋ ਜੇਗਾ ਐਸਾ ਐਸਾ ਕੁਝ ਨਹੀਂ ਹੈ ਅਸੀਂ ਮਤਲਬ ਕਿ ਮੇਰੇ ਸਾਰੇ ਮਤਲਬ ਕਿ ਸਨਤਨੀ ਬੱਚਿਆਂ ਨੂੰ ਆ ਆਦੇਸ਼ ਹੈ ਬੇਟਾ ਇਹ ਜਾਂ ਕਹਿ ਲਓ ਮੇਰੀ ਨਵੇਦਨ ਹੈ ਕਿ ਤੁਸੀਂ ਜਿਹੜੇ ਬੱਚਿਆਂ ਨੇ ਬਣਨਾ ਹੈ ਉਹਨਾਂ ਨੂੰ ਕੋਈ ਡਰਨ ਦੀ ਲੋੜ ਨਹੀਂ ਟਿਪਰੀ ਵਾਲੇ ਟਿਪਰੀ ਖੇਲਣ ਬੱਚੇ ਕਿਉਂਕਿ ਇਨ੍ਹਾਂ ਪ੍ਰਾਣੀਆਂ ਚੀਜ਼ਾਂ ਨੂੰ ਤਾਂ ਅਸੀਂ ਮਤਲਬ ਕਿ ਦੁਬਾਰਾ ਤੋਂ ਜਾਗਰਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਇਨ੍ਹਾਂ ਬੱਚਿਆਂ ਨੂੰ ਪਿਛਲੀ ਵਾਰ ਜਿਹੜਾ ਇਹਨਾਂ ਨੇ ਬਹੁਤ ਸਾਲਾਂ ਤੋਂ ਬੰਦ ਕੀਤੀ ਹੋਈ ਸੀਗੀ ਇਹਨਾਂ ਨੂੰ ਦੁਬਾਰਾ ਸ਼ੁਰੂ ਕਰਵਾਈ ਗਈ ਹੈ ਇਸ ਵਾਰ ਫੇਰ ਇਸ ਵਾਰ ਇੱਕ ਨਹੀਂ ਕਹਿੰਦੇ ਮੈਨੂੰ ਪਤਾ ਲੱਗਿਆ ਕਿ ਜੋੜੀਆਂ ਪੱਟੀਆਂ ਵੀ ਟਿਪਰੀ ਇਸ ਵਾਰ ਚੱਲ ਰਹੀ ਹੈ ਤੇ ਇੱਕ ਤੋਂ 2 2 ਤੋਂ 3 ਅਸੀਂ ਆਪਣੇ ਆਪ ਕਰਨੇ ਆ ਪਿਛਲੇ ਦਿਨਾਂ ਦੇ ਵਿੱਚ ਮੈਨੂੰ ਕੋਈ ਕੱਲ ਬੱਚਾ ਇੱਥੇ ਬੈਠਾ ਕਹਿ ਰਿਹਾ ਸੀਗਾ ਕਿ ਸ਼ਾਇਦ ਲੇਡੀਜ਼ ਮਤਲਬ ਕੁੜੀਆਂ ਦੀ ਵੀ ਟਿਪਰੀ ਜਿਹੜੀ ਆ ਉਹ ਅਸੀਂ ਵੀ ਇਸ ਵਾਰ ਉਸ ਤੇ ਪ੍ਰਯਾਸ ਕਰ ਰਹੇ ਸੀਗੇ ਆਪਣੇ ਮਾਧਿਅਮ ਰਾਹੀਂ ਪਿਛਲੇ ਦਿਨੀ ਜਿਹੜੇ ਪਟਿਆਲੇ ਦੇ ਸਭ ਤੋਂ ਪੁਰਾਣਾ ਟਿਪਰੀ ਦੇ ਖਿਡਾਰੀ ਸੀਗੇ ਰਾਜੂ ਜੀ ਸ਼ਾਇਦ ਤੁਸੀਂ ਨਾਮ ਸੁਣਿਆ ਹੋਣਾ ਉਹਨਾਂ ਦਾ ਪਿਛਲੇ 40-42 ਸਾਲਾਂ ਤੋਂ ਕਰ ਰਹੇ ਸੀ ਉਹਨਾਂ ਨੇ ਇਸ ਵਾਰ ਇਨਕਾਰ ਕਰਤਾ ਵੀ ਨਹੀਂ ਮੈਂ ਨਹੀਂ ਕਰਨੀ ਸਾਡੇ ਕੈਮਰੇ ਦੇ ਅੱਗੇ ਡੋਏ ਉਹਨਾਂ ਦੇ ਹੰਝੂ ਨਿਕਲੇ ਕਿਉਂ ਉਹ ਇਸ ਲਈ ਰੋਏ ਕਿ ਜਦੋਂ ਅਸੀਂ ਟਿਪਰੀ ਕਰਦੇ ਹਾਂ ਸਟੇਜਾਂ ਦੇ ਉੱਪਰ ਕੋਈ ਵੀਆਈਪੀ ਲੋਕ ਆ ਜਾਂਦੇ ਨੇ ਤਾਂ ਸਾਨੂੰ ਇਗਨੋਰ ਕਰ ਦਿੱਤਾ ਜਾਂਦਾ ਹੈ ਵੀਆਈਪੀ ਜਿਹੜੇ ਆ ਜਾਂਦੇ ਜਦਕਿ ਸਾਡੇ ਜਿਹੜੇ ਬੱਚੇ ਨੇ ਮਹੀਨਾ ਮਹੀਨਾ ਪ੍ਰੈਕਟਿਸ ਕਰਦੇ ਨੇ 2-2 3-3 ਘੰਟੇ ਦੇ ਪ੍ਰੈਕਟਿਸ ਕਰਦੇ ਉਹਨਾਂ ਨੂੰ ਇਗਨੋਰ ਕੀਤਾ ਜਾਂਦਾ ਨਾ ਫਿਰ ਕਿਸੇ ਤਰ੍ਹਾਂ ਦਾ ਕੋਈ ਇਨਾਮ ਵੀ ਬੱਚੇ ਨੂੰ ਹੌਸਲਾ ਵੱਜਾਈ ਹੋਵੇ ਅਸੀਂ 25 ਤੋਂ 50 ਹਜ਼ਾਰ ਰੁਪਏ ਉਸ ਦੀ ਤਿਆਰੀ ਤੇ ਲਾਉਂਦੇ ਆਂ ਛੱਲੋ ਕਿਸੇ ਤਰ੍ਹਾਂ ਦਾ ਕੋਈ ਇਨਾਮ ਨਹੀਂ ਮਿਲਦਾ ਹੈਗਾ ਆਪਾਂ ਹੁਣ ਜੇ ਇਸ ਦੀ ਗੱਲ ਕਰੀਏ ਇਨਾਮ ਦੀ ਇਨਾਮ ਤਾਂ ਜੇ ਆਪਾਂ ਨੂੰ ਕੋਈ ਸਨਮਾਨ ਪੱਤਰ ਦਿੱਤਾ ਜਾਵੇ ਇਨਾਮ ਤਾਂ ਉਹ ਵੀ ਮੰਨਿਆ ਜਾਂਦਾ ਐਸਾ ਤਾਂ ਨਹੀਂ ਹੈ ਕਿ ਉਹਨਾਂ ਨੂੰ ਇਨਾਮ ਨਹੀਂ ਦਿੱਤਾ ਜਾਂਦਾ ਜਿੱਥੋਂ ਤੱਕ ਮੇਰਾ ਖਿਆਲ ਹੈ ਮੈਂ ਮਤਲਬ ਪਿਛਲੀ ਵਾਰੀ ਕਿਉਂਕਿ ਪਹਿਲਾਂ ਤਾਂ ਦੇਖੋ ਇਸ ਸਨਮਾਨ ਤੇ ਇਨਾਮ ਨੂੰ ਤਾਂ ਮੰਨ ਰਹੇ ਨਹੀਂ ਠੀਕ ਹੈ ਪਰ ਉਹਨਾਂ ਦਾ ਪ੍ਰਸ਼ਨ ਵੱਡਾ ਹੀ ਹੈ ਵੀ ਜਦੋਂ ਕੋਈ ਵੀ ਵੀ ਆਈਪੀ ਸਟੇਜ ਤੇ ਆ ਗਿਆ ਸਾਨੂੰ ਇਗਨੋਰ ਕਰ ਦਿੱਤਾ ਜਾਂਦਾ ਜੇ ਅਸੀਂ ਪੁੱਛਦੇ ਹਾਂ ਕੀ ਹੋਇਆ ਜਾਂ ਆਪਾਂ ਤੁਸੀਂ ਕਹਿ ਲੋ ਕਿ ਆਪਾਂ ਆਪਣੇ ਭਾਰਤ ਦਾ ਕਲਚਰ ਹੀ ਇਸ ਤਰ੍ਹਾਂ ਦਾ ਬਣਾਤਾ ਵੀ ਵੀ ਆਈਪੀ ਨੂੰ ਮਤਲਬ ਜਿਹੜੀ ਹੈਗੀ ਉਹ ਪ੍ਰੇਫਰੈਂਸ ਦੇਣ ਲੱਗੇ ਅਸੀਂ ਤੇ ਇਹਦਾ ਫਿਰ ਹੁਣ ਸਾਰਿਆਂ ਨੂੰ ਆਪਾਂ ਨੂੰ ਜਾਗਰਤ ਹੋਣਾ ਪੈਣਾ ਬੇਟਾ ਇਸ ਵਾਸਤੇ ਤਾਂ ਕਿ ਅਸੀਂ ਸਾਰੇ ਆਪ ਜਾਗਰਤ ਹੋਈਏ ਤੇ ਅਸੀਂ ਆਪਣੇ ਸਨਾਤਨ ਦੇ ਪ੍ਰਚਾਰ ਤੇ ਪ੍ਰਸਾਰ ਦੇ ਲਈ ਜਿਹੜਾ ਆਪ ਪ੍ਰਯਾਸ ਕਰੀਏ ਕਿ ਅਗਰ ਸਾਡੀ ਟਿੱਪਰੀ ਚੱਲ ਰਹੀ ਹੈ ਤਾਂ ਉਸ ਵੀ ਆਈਪੀ ਨੂੰ ਵੀ ਉੱਥੇ ਬਿਠਾ ਕੇ ਉਹਨਾਂ ਬੱਚਿਆਂ ਦੀ ਹੌਸਲਾ ਫਜਾਈ ਜਾਏ ਬਿਲਕੁਲ ਠੋਡੇ ਸ਼ ਤੱਕ ਜਾਣੇ ਨੇ ਇਸ ਲਈ ਤੁਹਾਡੇ ਵੱਲੋਂ ਸੇ ਅਪੀਲ ਕਰਵਾਣਾ ਚਾਹੁੰਦੇ ਹਾਂ ਹੌਸਲਾ ਫਜ਼ਾਈ ਜਿਹੜੀ ਆ ਉਹਨਾਂ ਬੱਚਿਆਂ ਨੂੰ ਵੀ ਕਰਾਉਣ ਵਾਸਤੇ ਉਸ ਵੀਆਈਪੀ ਨੂੰ ਵੀ ਓਨੀ ਦੇਰ ਉੱਥੇ ਬਿਠਾਇਆ ਜਾਵੇ ਟਾਈਮ ਉਸ ਕੋਲੇ ਹੋਵੇ ਜਾਂ ਨਾ ਹੋਵੇ ਲੇਕਿਨ ਮੇਰੀ ਵੀਆਈਪੀਜ਼ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਉਸ ਟਾਈਮ ਅਗਰ ਬੱਚੇ ਕੋਈ ਮਤਲਬ ਆਪਣੀ ਪ੍ਰਦਰਸ਼ਨੀ ਕਰ ਰਹੇ ਆ ਜਾਂ ਟਿੱਪਰੀ ਖੇਡ ਰਹੇ ਆ ਤਾਂ ਉਹਨਾਂ ਨੂੰ ਜ਼ਰੂਰ ਦੇਖ ਕੇ ਉਹਨਾਂ ਦੀ ਹੌਸਲਾ ਫਜ਼ਾਈ ਕਰਕੇ ਜਾਣ ਬਿਲਕੁਲ ਜੀ ਇਹ ਚੀਜ਼ ਚਾਹੀਦੀ ਹੈ ਕਿਉਂਕਿ ਜਦੋਂ ਕੋਈ ਕਲਾਕਾਰ ਆਪਣੀ ਪੇਸ਼ਕਸ਼ ਪੇਸ਼ ਕਰਦਾ ਹੈ ਉਹ ਚੰਦਕੀ ਮੇਰੀ ਜਿਹੜੀ ਕੀਤੀ ਹੋਈ ਕਲਾ ਦੀ ਤਿਆਰੀ ਹੈ ਉਹ ਦੇਖ ਸਕੇ ਕੋਈ ਜ ਜਿਹਨੂੰ ਆਪਾਂ ਗਲੋਰੀ ਕਰਾਂਗੇ ਤਾਂ ਉਹਦੇ ਮਨ ਨੂੰ ਠੇਸ ਪਹੁੰਚਦੀ ਹੈ ਮੈਂ ਮੈਂ ਪਿਛਲੇ ਦਿਨਾਂ ਚੋਂ ਮਤਲਬ ਕਿ ਬਹੁਤ ਸਾਰੇ ਜਿਹੜੇ ਹੈਗੇ ਆ ਉਹ ਜਿਹੜਾ ਗੁਰੂ ਜੀ ਨੂੰ ਸ਼ਾਇਦ ਮਤਲਬ ਕਿ ਸਮਾਂ ਹੀ ਨਹੀਂ ਵਿਚਾਰਿਆ ਨੂੰ ਮਿਲ ਪਾਇਆ ਇੰਨਾ ਉਹ ਕੰਮ ਕਰਨ ਦਾ ਸਾਡੇ ਜਿਹੜੇ ਜਿਵੇਂ ਸਾਨੂੰ ਇੱਥੇ ਲੰਗਰ ਦੇ ਵਿੱਚ ਵੀ ਤੁਹਾਨੂੰ ਪਤਾ ਹੈ ਕਿ ਸਾਡਾ ਜਿਹੜਾ ਟਰਸਟ ਹੈ ਉਹ ਮਤਲਬ ਲੰਗਰ ਸ਼ੇਵ ਸ਼ਕਤੀ ਲੰਗਰ ਚੈਰੀਟੇਬਲ ਟਰਸਟ ਲੋਕਾਂ ਦੇ ਦਾਨ ਦੇ ਤੇ ਸਹਿਯੋਗ ਨਾਲ ਚੱਲਦਾ ਹੈ ਪਰ ਮੰਡੀਆਂ ਦੇ ਵਿੱਚੋਂ ਹਰ ਵਾਰੀ ਸਾਨੂੰ ਆੜਤੀਏ ਪਿਛਲੇ 40-42 ਸਾਲਾਂ ਤੋਂ ਸਾਨੂੰ ਦਾਨ ਦੇ ਰਹੇ ਆ ਸਾਨੂੰ ਕਣਕ ਜੀਰੀ ਹਰ ਵਾਰੀ ਦਿੰਦੇ ਆ ਲੇਕਿਨ ਉਹਨਾਂ ਨੂੰ ਅੱਜ ਤੱਕ ਉਹਨਾਂ ਲਈ ਕੋਈ ਪ੍ਰੋਗਰਾਮ ਨਹੀਂ ਰੱਖਿਆ ਸੀ ਮੈਂ ਇਸ ਵਾਰ ਗੁਰੂ ਜੀ ਦੇ ਜਨਮ ਦਿਨ ਤੇ ਉਹਨਾਂ ਵਾਸਤੇ ਵੀ ਪ੍ਰੋਗਰਾਮ ਰੱਖਿਆ ਸੀਗਾ ਕਿ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ ਬਹੁਤ ਅੱਛੀ ਠੀਕ ਹੈ ਤੇ ਇਸ ਕਰਕੇ ਮਤਲਬ ਕਿ ਇਸ ਵਾਰੀ ਵੀ ਜਿਹੜੇ ਉਸ ਤੋਂ ਬਾਅਦ ਵੀ ਆਪਣੇ ਵੈਸੇ ਇੱਥੇ ਮੈਨੂੰ ਇਹ ਗੱਲ 'ਚ ਬਹੁਤ ਜ਼ਿਆਦਾ ਦਮ ਲੱਗ ਨਹੀਂ ਰਿਹਾ ਕਿਉਂਕਿ ਆਪਾਂ ਇਸ ਤੋਂ ਬਾਅਦ ਵੀ ਫਸਟ ਸੈਕੰਡ ਥਰਡ ਪ੍ਰਾਈਜ਼ ਕੱਢ ਕੇ ਆਪਾਂ ਲੰਗਰ ਹਾਲ ਦੇ ਵਿੱਚ ਇੱਥੇ ਪ੍ਰੋਗਰਾਮ ਕਰਕੇ ਉਹਨਾਂ ਸਾਰੇ ਮਤਲਬ ਕਿ ਜਿਹੜੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਉਹਨਾਂ ਨੂੰ ਫਿਰ ਸਨਮਾਨਿਤ ਕਰਦੇ ਆਂ ਇੱਕ ਵਾਰੀ ਕਿਉਂਕਿ ਸਾਡੇ ਜਿਹੜੇ ਇੰਟਰਵਿਊ ਚ ਗੱਲਬਾਤ ਹੋ ਰਹੀ ਹੈ ਉਹਦੇ ਵਿੱਚ ਉਹ ਕਹਿ ਰਹੇ ਨੇ ਕਿ ਜਦੋਂ ਅਸੀਂ ਕਹਿੰਦੇ ਕਿ ਸਾਡੇ ਤੁਸੀਂ ਦੇਖੀ ਹੈ ਟਿਪਰੀ ਦੀ ਜਿਹੜੀ ਪੇਸ਼ਕਸ਼ ਹੈਗੀ ਤੋ ਕਹਿੰਦੇ ਕਿ ਅਸੀਂ ਬਾਅਦ ਚ ਵੀਡੀਓ ਦੇਖ ਕੇ ਫਰਸਟ ਰੈਕਨ ਕੱਢ ਦਾਂਗੇ ਵੀਡੀਓ ਦੇ ਆਧਾਰ ਤੇ ਉੱਪਰ ਫਰਸਟ ਰੈਕਨ ਕੱਢਦੇ ਜਿਹੜੇ ਅਸੀਂ ਮੌਕੇ ਤੇ ਦੇਖਦੇ ਉਹਦੀ ਹੌਸਲਾ ਵਜਾਈ ਨਹੀਂ ਦਿੰਦੇ ਇਹ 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 ਇੱਕ ਵਾਕਈ ਬਹੁਤ ਵੱਡਾ ਸਵਾਲ ਹੈ ਮਤਲਬ ਕਿ ਤੁਸੀਂ ਅੱਜ ਮੇਰੇ ਸਾਹਮਣੇ ਪਹਿਲੇ ਦਿਨ ਰੱਖਿਆ ਅਗਲੀ ਵਾਰ ਨੂੰ ਮੇਰੀ ਜ਼ਰੂਰ ਕੋਸ਼ਿਸ਼ ਰਹੇਗੀ ਕਿ ਜਿਹੜੀਆਂ ਅਗਰ ਉਹਨਾਂ ਨੇ ਇਸ ਵਾਰ ਉ ਟਿੱਪਰੀ ਨਹੀਂ ਕਰ ਰਹੀ ਤੇ ਅਗਲੀ ਵਾਰ ਉਹ ਵੀ ਟਿੱਪਰੀ ਲੈ ਕੇ ਆਣਾ ਇੱਕ ਇੱਕ ਹੋਰ ਸਨਾਤਨ ਧਰਮ ਨੂੰ ਬੜੀ ਵੱਡੀ ਟੀਸ ਦੇਣ ਵਾਲੀ ਗੱਲ ਕਰਦਾ ਤੁਹਾਡੇ ਨਾਲ ਕਿ ਪਟਿਆਲਾ ਸ਼ਹਿਰ ਦੇ ਅੰਦਰ 52 ਅਵਤਾਰ ਦੇ ਨਾਮ ਦੇ ਉੱਪਰ ਮੇਲਾ ਜਿਹੜਾ ਹੈਗਾ ਪੂਰੇ ਬਿਸ਼ਿਪ ਚ ਸ਼ੋਰ ਹੈ ਉੱਥੇ ਹੀ 52 ਅਵਤਾਰ ਦਾ ਇੱਕੋ ਇੱਕ ਮੰਦਰ ਜਿਹੜਾ ਪਟਿਆਲੇ 'ਚ ਹੈਗਾ ਤੇ ਦੂਸਰੀ ਜੋਤ ਗਈ ਸੀ ਅੰਬਾਲਾ ਤੇ ਉਸ ਮੰਦਰ ਦੀ ਜੋ ਦੁਰਦਸ਼ਾ ਹੋਈ ਵੀ ਹੈ ਉਹਦੇ ਉੱਪਰ ਬੋਲੇ ਸਾਰੇ ਨਹੀਂ ਉਹਨੂੰ ਦੇਖਿਆ ਸਾਰਿਆਂ ਨੇ ਲੇਕਿਨ ਉਹਦਾ ਸੁਧਾਰ ਕਰਨ ਵਾਸਤੇ ਮੂਰੇ ਕੋਈ ਨਹੀਂ ਆ ਰਿਹਾ ਹੈਗਾ ਮੈਂ ਫਿਲਹਾਲ ਮੇਰੇ ਧਿਆਨ 'ਚ ਮੁੱਦਾ ਨਹੀਂ ਹੈ ਤੁਸੀਂ ਮੇਰੇ ਹੁਣ ਧਿਆਨ 'ਚ ਲੈਂਦਾ ਇਹਦੇ ਵਾਸਤੇ ਵੀ ਆਪਾਂ ਜਦੋਂ ਵੀ ਮਤਲਬ ਕਿ ਮੇਰਾ ਜਾਣਦਾ ਤੁਸੀਂ ਯਕੀਨ ਮੰਨਿਓ ਹਜ਼ਾਰਾਂ ਸਾਲ ਪੁਰਾਣਾ ਸਰੋਵਰ ਹੈ ਤੇ ਮੇਰਾ ਮੇਰੀ ਜ਼ਰੂਰ ਕੋਸ਼ਿਸ਼ ਹੋਏਗੀ ਵੀ ਜਿੰਨਾ ਵੀ ਮੈਂ ਕੰਮ ਸੁਣਾਉਣ ਵਾਸਤੇ ਕਰ ਸਕਦੀ ਹੋਏ ਮੇਰੇ ਪਹੁੰਚ ਦੇ ਵਿੱਚ ਹੋਇਆ ਕਿ ਮੈਂ ਕਰੰਦ ਦੂਸ਼ੀ ਤੁਸੀਂ ਜਗਤ ਗੁਰੂਆਂ ਤੁਹਾਡੇ ਸ਼ਬਦ ਦੇ ਨਾਲ ਬੜਾ ਕੁਝ ਹੋ ਜਾਣਾ ਜੇ ਤੁਸੀਂ ਬੋਲੋਗੇ ਕਿਉਂਕਿ ਜਿਹੜਾ ਉੱਥੇ ਸਰੋਵਰ ਹੈ ਹਜ਼ਾਰਾਂ ਸਾਲ ਪੁਰਾਣਾ ਸਰੋਵਰ ਹੈ ਉਸ ਸਰੋਵਰ ਦੇ ਵਿੱਚ ਜਿਹੜੇ ਆਸੇ ਪਾਸੇ ਰਹਿਣ ਵਾਲੇ ਲੋਕ ਨੇ ਉਹਨਾਂ ਦਾ ਮਲਮੁੱਤਰगिर ਰਿਹਾ ਜਦ ਕਿ ਆਪਣੇ ਸਨਾਤਨ ਚ ਕਹਿੰਦੇ ਕਿ ਪਹਿਲਾਂ ਸਰੋਵਰ ਸਿਛਾਨ ਕਰੋ ਫਿਰ ਪ੍ਰਮਾਤਮਾ ਦੇ ਦਰਸ਼ਨ ਕਰੋ ਫਿਰ ਆ ਕੇ ਉਸ ਸਰੋਵਰ ਦਾ ਸੀ ਜਲ ਵੀ ਚੋਲੀ ਮੰਗੋ ਲੈਂਦੇ ਆ ਉੱਥੇ ਹੁਣ ਜਦੋਂ ਮਲਮੁੱਤਰगिर ਰਿਹਾ ਉਹ ਸਾਰਾ ਭਰ ਗਿਆ ਉੱਥੇ ਫੇਰ ਕੀ ਹਾਲ ਹੋਣਾ ਕਿੱਡੀ ਵੱਡੀ ਦੁਰਦਸ਼ਾ ਵੀ ਬਿਸ਼ਪ ਜੀ ਇੱਕ ਮੰਦਰ ਖੋਵੇ ਤੇ ਉਹਦੀ ਦੁਰਦਸ਼ਾ ਇਹ ਜੀ ਹੋਵੇ ਤਾਂ ਉਹਦੇ ਨਾਮ ਤੇ ਮੇਲਿਆਂ ਦੇ ਉੱਪਰ ਲੱਖਾਂ ਹਜ਼ਾਰਾਂ ਰੁਪਏ ਲੱਗਦੇ ਹਨ ਪਰ ਮੰਦਰ ਦਾ ਹਾਲ ਕੀ ਹੈ ਬਾਕੀ ਇਹ ਵਿਚਾਰ ਕਰਨ ਵਾਲਾ ਵਿਸ਼ਾ ਹੈ ਜੀ ਇਸ ਤੇ ਜਿਹੜਾ ਉਹ ਵਿਚਾਰ ਜ਼ਰੂਰ ਕੀਤਾ ਜਾਏਗਾ ਸੋ ਜਗਤ ਗੁਰੂ ਭਵਨੇਸ਼ਰੀ ਨੰਦ ਜੀ ਦੇ ਨਾਲ ਗੱਲਬਾਤ ਕੀਤੀ ਹੈ ਕਿ ਉਹਨਾਂ ਨੇ ਬੜੇ ਵਿਸਤਾਰ ਦੇ ਨਾਲ ਦੱਸਿਆ ਕਿ 5 ਸਾਲ ਤੋਂ 10 ਸਾਲ ਦੇ ਬੱਚੇ ਜਿਹੜੇ ਹੈਗੇ ਨੇ ਚਾਂਕੀ ਦੇ ਵਿੱਚ ਹਿੱਸਾ ਲੈ ਸਕਦੇ ਨੇ ਤੇ ਅਪੀਲ ਵੀ ਕੀਤੀ ਹੈ ਪਟਾੜਾ ਵਾਸੀਆਂ ਨੂੰ ਕਿ ਵੱਦ ਤੋਂ ਵੱਧ ਆਪਣੇ ਬੱਚਿਆਂ ਨੂੰ ਚਾਂਕੀ ਦੇ ਵਿੱਚ ਲੈ ਕੇ ਆਓ ਪ੍ਰਮਾਤਮਾ ਦਾ ਰੂਪ ਜਿਹੜਾ ਹੈਗਾ ਬੱਚਿਆਂ ਦੇ ਦੇ ਉਪਰ ਦੇ ਵਿੱਚ ਦੇਖ ਕੇ ਲੋਕੀ ਕਦਗਲ ਹੋਣਗੇ ਇਸ ਵਾਰ 52 ਅਵਤਾਰ ਜੀ ਦਾ ਜਿਹੜਾ ਮੇਲਾ ਹੈਗਾ ਉਹਦੀ ਰੌਣਕ ਵਿਦਾਨ ਵਾਸਤੇ ਟਿੱਪਰੀ ਵਾਲਿਆਂ ਨੂੰ ਅਪੀਲ ਹੈ ਕਿ ਵੱਦ ਤੋਂ ਟਿੱਪਰੀ ਖੇਢੀ ਜਾਵੇ ਕੋਸ਼ਿਸ਼ ਕਰੀਏ ਕਿ ਜਿਸ ਤਰ੍ਹਾਂ ਅੱਜ ਤੋਂ 15 25 ਸਾਲ ਪਹਿਲਾਂ ਬਾਵਨ ਅਵਤਾਰ ਦਾ ਜਿਹੜਾ ਮੇਲਾ ਹੁੰਦਾ ਸੀ ਸਵੇਰੇ 6 ਵਜੇ ਤੱਕ ਚੱਲਦਾ ਸੀਗਾ ਉਸੇ ਤਰ੍ਹਾਂ ਚੱਲੇ ਤੇ ਪਤਾ ਲੱਗੇ ਕਿ ਪਟਿਆਲਾ ਦੇ ਅੰਦਰ ਵਾਕਈ ਵਿਸ਼ਵ ਦੇ ਵਿੱਚ ਸਭ ਤੋਂ ਜ਼ਿਆਦਾ ਵਿਸ਼ਾਲ ਬਣਾਇਆ ਜਾਣ ਵਾਲਾ ਤਿਹਾਰ ਬਾਵਨ ਅਵਤਾਰ ਦਾ ਹੈ ਤੇ ਕੋਸ਼ਿਸ਼ਾਂ ਨੇ ਕੋਸ਼ਿਸ਼ਾਂ ਅਸੀਂ ਵੀ ਕਰ ਰਹੇ ਹਾਂ ਤੇ ਜਗਤਗੁਰੂ ਭਗਵਨೇಶ್ਵਰ ਜੀ ਨੇ ਵੀ ਇਹ ਅਪੀਲ ਕੀਤੀ ਹੈ ਸਭ ਨੂੰ ਤੇ ਨਾਲ ਹੀ ਇਸ ਗੱਲ ਦੇ ਉੱਪਰ ਵੀ ਚਿੰਤਾ ਜਤਾਈਏ ਕਿ ਜੋ ਦੁਰਦਸ਼ਾ ਭਗਵਾਨ ਬਾਬਾ ਨਵਤਾਜ ਜੀ ਦੇ ਮੰਦਰ ਦੀ ਹੋ ਰਹੀ ਹੈ ਉਹਦੇ ਉੱਪਰ ਚਿੰਤਾ ਕਰਨ ਦੀ ਜ਼ਰੂਰਤ ਹੈ ਤੁਸੀਂ ਵੀਡੀਓ ਵੇਖੀ ਹੈ ਤੁਸੀਂ ਇਸ ਵੀਡੀਓ ਤੋਂ ਕਿਸ ਸੰਬੰਧ ਦੇ ਜਿਹੜੇ ਲੋਕ ਭਗਵਾਨ ਦਾ ਰੂਪ ਲੈ ਕੇ ਨ੍ਰਿਤ ਕਰਕੇ ਗਲਤ ਤਰੀਕੇ ਦੇ ਨਾਲ ਵੀਡੀਓਜ਼ ਪਬਲਿਕ 'ਚ ਪਾ ਰਹੇ ਨੇ ਉਹਨਾਂ ਅਵਸਥੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜ਼ਰੂਰ ਦੱਸਣਾ ਧੰਨਵਾਦ